ਵੱਡੇ ਫਾਰਮਾਂ ਦੇ ਵਿੱਚ ਬਦਲਣਾ ਹੈ। ਇਹ ਖੇਤੀ ਨੂੰ ਖੇਤੀ ਦੇ ਵਿੱਚ ਕੱਢੋ, ਇਸ ਤਰ੍ਹਾਂ ਦੀਆਂ ਕਲੋਨੀਆਂ ਬਣਾਓ, ਉੱਥੇ ਇਹਨਾਂ ਦੀ ਰਿਹਾਇਸ਼, ਫਿਰ ਇਹਨਾਂ ਨੂੰ ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ, ਇਹ ਕਿਸਾਨਾਂ ਨੂੰ ਲੇਬਰ ਦੇ ਵਿੱਚ ਬਦਲ ਲਓ, ਫਿਰ ਇਹਨਾਂ ਦੇ ਕੰਮ ਕਰਾਓ ਮਜ਼ਦੂਰਾਂ ਦੀ ਤਰ੍ਹਾਂ ਉੱਤੇ। ਆਹ ਪਾਲਿਸੀ ਹੈ, ਖੇਤ ਖੋਹ ਕੇ ਵੱਡੇ ਫਾਰਮ ਬਣਾਉਣ ਦੀ ਪਾਲਿਸੀ ਹੈ। ਉਹਨਾਂ ਨੇ ਆਹ ਬਿਜਲੀ ਬੋਰਡ ਦਾ ਮਹਿਕਮਾ, ਇਹ ਵੀ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਹੈ। ਇਹਦੇ ਲਈ ਆ ਤੁਸੀਂ ਆ ਚਾਰ ਕੁ ਦਿਨ ਹੋ ਗਏ ਸੁਣੀ ਹੋਣੀ ਹੈ ਖਬਰ, ਹਰਿਆਣੇ ਦੇ, ਹਿਮਾਚਲ ਦੇ, ਜਿੰਨੇ ਉੱਤਰੀ ਭਾਰਤ ਦੇ ਮੁੱਖ ਮੰਤਰੀ ਜਾਂ ਸਰਕਾਰਾਂ ਦੇ ਨੁਮਾਇੰਦੇ, ਇੱਕ ਕੇਂਦਰ ਦਾ ਮੰਤਰੀ ਆਇਆ, ਉਹਦੇ ਵਿੱਚ ਫੈਸਲਾ ਕਰ ਲਿਆ ਕਿ ਜਿੰਨੇ ਬਿਜਲੀ ਬੋਰਡ ਦੇ ਮੀਟਰ ਲੱਗੇ ਆ ਘਰਾਂ 'ਚ, ਦਫ਼ਤਰਾਂ ਦੇ ਵਿੱਚ, ਉਹ ਸਾਰੇ ਪ੍ਰੀਪੇਡ ਲਾਉਣੇ ਆ। ਜਿਹਦਾ ਮਤਲਬ ਇਹ ਹੈ ਕਿ ਇਹੋ ਜਿਹੇ ਮੀਟਰ ਲੱਗਣੇ ਆ, ਤੁਹਾਡੇ ਖਾਤੇ 'ਚ ਪੈਸੇ ਪਵਾਉਣੇ ਪਿਆ ਕਰਨਗੇ ਪਹਿਲਾਂ। ਜਿਵੇਂ ਆਪਾਂ ਮੋਬਾਈਲ ਦੇ ਵਿੱਚੋਂ ਪੈਸੇ ਮੁੱਕ ਜਾਂਦੇ ਆ ਤਾਂ ਉਹ ਬੋਲਣ ਲੱਗ ਜਾਂਦਾ ਪੈਸੇ ਖਤਮ ਹੈ, ਫਿਰ ਆਪਾਂ ਰੀਚਾਰਜ ਕਰਾਉਣੇ ਆ। ਇਸ ਤਰ੍ਹਾਂ ਦੇ ਮੀਟਰ ਆਪਣੇ ਲੱਗਣੇ ਆ। ਉਹਦਾ ਮਤਲਬ ਕੀ ਹੈ? ਮਤਲਬ ਉਹਦਾ ਇਹ ਆ ਕਿ ਜੇ ਇਹਨਾਂ ਨੇ ਅਡਾਨੀਆਂ ਨੇ ਅੰਬਾਨੀਆਂ ਨੂੰ ਵੇਚਤਾ ਬਿਜਲੀ ਬੋਰਡ, ਉਹਨਾਂ ਨੇ ਕਰਨੀ ਹੈ ਬਿਜਲੀ ਮਹਿੰਗੀ। ਫਿਰ ਆ ਲੋਕ ਨੇ ਪੰਜਾਬ ਦੇ ਜਥੇਬੰਦ, ਇਹਨਾਂ ਨੇ ਬਿਜਲੀ ਤਾਂ ਬਾਲਣੀ ਹੈ, ਜਿਹੜਾ ਬਿੱਲਾਂ ਦਾ ਬਾਈਕਾਟ ਕਰ ਦੇਣਗੇ, ਬਿੱਲ ਭਰਨੇ ਨਹੀਂ। ਇਸ ਕਰਕੇ ਕਹਿੰਦੇ ਆਪਾਂ ਜੰਤਰੀ ਉਹੋ ਜਿਹੇ ਲਾਓ ਕਿ ਬਿੱਲ ਇਹ ਰੋਕ ਹੀ ਨਾ ਸਕਣ, ਕਿਉਂਕਿ ਬਿਜਲੀ ਦੀ ਲੋੜ ਪਊ ਤਾਂ ਪੈਸੇ ਪਵਾਉਣਗੇ ਤਾਂ ਚੱਲੂ। ਜਾਣੀ ਉਹ ਗੱਲ ਦੇ ਖਿਲਾਫ ਵੀ ਸਾਨੂੰ ਲੜਨਾ ਪਊਗਾ। ਜਿਹੜੀ ਉਹ ਕਹਿੰਦੇ ਆ ਕਿ ਆ ਪਾਣੀ ਹੈ, ਹੁਣ ਆ ਮੁੱਖ ਮੰਤਰੀ ਪਹਿਲਾ ਮੁੱਖ ਮੰਤਰੀ ਹੋਇਆ ਜਿਹਨੇ ਇੱਕ ਕਾਨੂੰਨ ਦੇ ਵਿੱਚ ਸੋਧ ਕਰਤੀ। ਪਹਿਲਾਂ ਕੋਈ ਧਰਤੀ ਹੇਠ ਪਾਣੀ ਗੰਦਾ ਪਾਉਂਦਾ ਹੈ, ਕੋਈ ਨਹਿਰਾਂ 'ਚ, ਦਰਿਆਵਾਂ 'ਚ ਗੰਦਾ ਪਾਣੀ ਸੁੱਟਦਾ ਫੈਕਟਰੀਆਂ ਵਾਲਾ, ਤਾਂ ਉਹਨੂੰ ਸੱਤ ਸਾਲ ਦੀ ਸਜ਼ਾ ਹੁੰਦੀ ਸੀ, ਜੁਰਮਾਨਾ ਵੱਖਰਾ। ਆ ਇਸੇ ਮੁੱਖ ਮੰਤਰੀ ਨੇ ਆ ਹਫ਼ਤਾ ਪੰਦਰਾਂ ਕੁ ਦਿਨ ਪਹਿਲਾਂ ਫੈਸਲਾ ਕਰਤਾ ਕਿ ਕੋਈ ਜਿੰਨਾ ਮਰਜ਼ੀ ਗੰਦ ਪਾਣੀ 'ਚ ਪਾਈ ਜਾਵੇ, ਤਾਂ ਉਹ ਜਿਹੜਾ ਸੱਤ ਸਾਲ ਦੀ ਸਜ਼ਾ ਵਾਲਾ ਕਾਨੂੰਨ ਸੀ ਉਹ ਰੱਦ ਹੀ ਕਰਤਾ ਮਾਂ ਦੇ ਪੁੱਤ ਨੇ। ਮਤਲਬ ਕਿ ਸਾਰਾ ਪਾਣੀ ਗੰਧਲਾ ਕਰੋ, ਫੇਰ ਇਹਨਾਂ ਨੂੰ ਪਾਣੀ ਕਹਿਣਾ ਕਿ ਪੀਣ ਵਾਲਾ ਪਾਣੀ ਤੁਹਾਨੂੰ ਦੇਣਾ ਹੈ, ਕੰਪਨੀਆਂ ਨੇ ਦੇਣਾ ਆ। ਦਰਿਆਵਾਂ ਤੇ ਕਬਜ਼ਾ ਕੰਪਨੀ।